ਇਨਸਾਨ ਜਦੋਂ ਬੋਲਦਾ, ਖਾਸ ਜਗ੍ਹਾ ਤੇ, ਕਿਸੇ ਸਟੇਜ ਤੇ, ਕਿਸੇ ਵੀ ਮੰਚ ਤੇ ਉਹ ਬੋਲਦਾ ਕਿ ਮੈਂ ਵਧੀਆ ਬੋਲਾਂ, ਮੇਰੀ ਚਰਚਾ ਹੋਏ, ਮੇਰੀ ਤਾਰੀਫ ਹੋਏ, ਤੇ ਬੋਲਣ ਲੱਗੇ ਉਹ ਬੜੀ ਇਕਾਗਰਤਾ, ਬੜੇ ਧਿਆਨ ਦੇ ਨਾਲ ਬੋਲਦਾ। ਪਰ ਜਦੋਂ ਸੁਣਦਾ, ਸੁਣਨ ਲੱਗੇ ਕੋਈ ਇਕਾਗਰਤਾ ਨਹੀਂ। ਸੁਣਨ ਲੱਗੇ ਉਹ ਸੋ ਵੀ ਜਾਂਦਾ, ਸੁਣਨ ਲੱਗੇ ਉਹ ਖੋ ਵੀ ਜਾਂਦਾ ਕਈ ਵਿਚਾਰਾਂ ਵਿੱਚ, ਕਈ ਸੋਚਾਂ ਵਿੱਚ। ਸਰੀਰ ਤੇ ਇੱਥੇ ਹੈ, ਮਨ ਕਿਤੇ ਹੋਰ ਹੈ। ਤੇ ਜਾਂ ਆਪਣੇ ਹੀ ਵਿਚਾਰਾਂ ਵਿੱਚ, ਕਈ ਤਰ੍ਹਾਂ ਦੇ ਖਿਆਲਾਂ ਵਿੱਚ ਖੋ ਗਏ, ਆਪਣੇ ਹੀ ਕੋਈ ਨਾ ਕੋਈ ਸਕੀਮ ਬਣਾਉਂਦੇ ਰਹੇ ਸੁਣਦੇ ਸੁਣਦੇ, ਔਰ ਉੱਥੇ ਬੈਠੇ ਹੋਏ ਵੀ ਉੱਥੇ ਹਾਜ਼ਰ ਨਹੀਂ ਹੋਏ। ਸੁਣਨਾ ਬਹੁਤ ਵੱਡੀ ਕਲਾ। ਜਿਹੜਾ ਸੁਣਦਾ, ਮੌਨ ਹੁੰਦਾ, ਸ਼ਾਂਤ ਹੁੰਦਾ, ਉਹ ਫਿਰ ਹੀ ਅੰਦਰ ਜੁੜਦਾ।